ਫਰੀਦਾ ਇਹ ਤਨ ਭੌਂਕਣਾ ਨਿਤ ਨਿਤ ਦੁਖੀਐ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਬੱਗੇ ਪਾਉਣ।
ਉਹ ਕੰਮ ਬੰਦ ਕਰ
ਫਰੀਦਾ ਇਹ ਤਨ ਭੌਂਕਣਾ, ਫਰੀਦ ਕਹਿੰਦਾ ਇਹ ਮਨ ਬੜਾ,
ਨਿਤ ਨਿਤ ਦੁਖੀਐ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਬੱਗੇ ਪਾਉਣ।
ਇਹ ਕਹਿੰਦਾ ਬੜਾ ਭੌਂਕਦਾ, ਕਹਿੰਦਾ ਭੌਂਕਦਾ ਬਹੁਤ ਹੈ, ਇਹਦੀਆਂ ਡਿਮਾਂਡਾਂ ਬਹੁਤ ਨੇ।
ਕੰਨੀ ਬੁਝੇ ਤੇ ਚੱਲਦਾ ਹੀ ਹੈ, ਚੱਲਦੇ ਆ।
ਅੱਛਾ, ਇਹ ਜਿਹੜਾ ਮਨ ਹੈ ਜਿੰਨਾ ਵੀ ਇਹ ਭੌਂਕਦਾ ਹੈ ਉਨਾ ਹੀ ਦੁੱਖ ਹੈ, ਉਨਾ ਹੀ ਦੁੱਖ ਹੈ। ਜਿੰਨੀਆਂ ਇਹਦੀਆਂ ਡਿਮਾਂਡਾਂ ਨੇ ਓਨਾ ਦੁੱਖ ਪੈਦਾ ਹੁੰਦਾ ਉਹਨਾਂ ਨੂੰ। ਕੰਨੀ ਬੁੱਝੇ ਦੇ ਰਵਾਂ, ਇਹਦੀ ਗੱਲੇ ਨਾ ਸੁਣਾ, ਬੁੱਝੇ ਦੇ ਨਾ
ਬੰਦ ਹਾਂ, ਕੰਨ ਬੰਦ ਕਰ ਲੈ।
ਇੱਤੀ ਬੱਗੇ ਪਾਉਣ, ਬਸ ਐ ਵੀ ਐਵੇਂ ਬੋਲਦੀ ਹੈ ਦੁਨੀਆ, ਸੁਣੇ ਨਾ ਇਹਦੀ ਗੱਲ, ਕਿਸੇ ਦੀ ਗੱਲੇ ਨਾ ਸੁਣ। ਬਾਹਰੋਂ ਵੀ ਗੱਲਾਂ ਕਈ ਆਉਂਦੀਆਂ ਨੇ ਪਾਉਣ ਦੀ ਬਾਣੀ, ਯਾਰ ਤੂੰ ਆ ਤੇਰਾ ਕੁੜੀਆ ਜੀ ਆ ਕੋਈ ਆ ਬਣਾ ਲੈ, ਕੋਈ ਉਹ ਬਣਾ ਲੈ, ਹਾਂ ਕੋਈ ਫੁੱਲ ਫਲ ਲਾ ਲੈ, ਕੋਈ ਆ ਲਾ ਲੈ, ਕੋਈ ਕੁੜੀਆ ਹੀ ਬਣਾ ਲੈ ਕਿਤੇ, ਕਹਿੰਦਾ ਬਥੇਰੀ ਪਾਉਣ ਵਗਦੀ।
ਕਰ ਲਾ
ਉਹ ਵੀ ਮਨ ਦੇ ਲੈਵਲ ਤੇ ਗੱਲ ਕਰਦੇ ਨੇ, ਉਹ ਮਨਮੁਖਤਾ ਦੀਆਂ ਗੱਲਾਂ ਨੇ ਜਿਹੜੀਆਂ, ਕਹਿੰਦਾ ਬਥੇਰੀ ਪਾਉਣ ਵੱਜਦੀ ਹੈ, ਤੂੰ ਬੁੱਝੇ ਦੇ ਲੈਣੀ, ਸੁਣੇ ਨਾ ਗੱਲ। ਇਹ ਐਸੀ ਸਲਾਹ ਦੇਣਗੇ ਜਿੱਥੇ ਫਸੇ ਨੇ ਉਹੀ ਜਿਹਾ ਤੈਨੂੰ ਫਸਾ ਦੇਣਗੇ। ਇਹ ਕਹਿੰਦੇ ਨੇ ਬੜੀ ਇਕੱਠੀ ਕਰਕੇ ਤੂੰ ਵੀ ਧੂਣਾ ਲਾ ਲੈ ਮੱਛਰ ਤੇ, ਮੱਛਰ ਨਹੀਂ ਆਊ। ਧੂਣਾ ਕਾਹਦੇ ਲਾ? ਕਹਿੰਦੇ ਮੱਛਰ ਤੋਂ ਲਾਇਆ ਹੋਇਆ। ਚਾਹੇ ਹਵਾ ਆ ਕੇ ਕੁੱਲੀ ਨੂੰ ਅੱਗ ਲੱਗ ਜਾ ਸੁੱਤੇ ਪਏ ਤੇ।
ਲੱਗ ਗਿਆ।
ਇਹਨਾਂ ਦੀ ਸਲਾਹ ਨਾ ਮੰਨ, ਇਹਨਾਂ ਨੇ ਜਿਹੜਾ ਕੀਤਾ ਹੋਇਆ ਇਹ ਜਿਹਾ ਹੀ ਕਰਨਾ ਚਾਹੁੰਦੇ ਨੇ ਤੇਰੇ ਨਾਲ ਇਹ। ਹਾਂਜੀ,
ਫਰੀਦਾ ਇਹ ਤਨ ਭੌਂਕਣਾ ਨਿਤ ਨਿਤ ਦੁਖੀਐ ਕੌਣ, ਕੰਨੀ ਬੁੱਝੇ ਦੇ ਰਹਾ ਕਿੱਤੀ ਬੱਗੇ ਪਾਉਣ।
ਉਹ ਜਿੰਨਾ ਇਹਦੀ ਗੱਲ ਸੁਣੇਗਾ ਦੁੱਖ ਨਿਕਲੂ ਇਹ ਚੋਂ। ਕਿਹੜਾ ਦੁੱਖ ਹੋਵੇ ਇਹਨਾਂ ਦੀਆਂ ਗੱਲਾਂ ਸੁਣ ਕੇ?
ਲਾਲ।
ਅਕਲ ਦੀ ਤਾਂ ਕੋਈ ਗੱਲ ਕਰਦੇ ਨਹੀਂ, ਇਸ ਕਰਕੇ ਕੰਨੀ ਬੁੱਝੇ ਹੀ ਦੇ ਲੈਣੀ, ਸੁਣੇ ਨਾ ਤੇਰਾ ਕਿੱਤੀ ਕਿੱਤੀ ਬੱਗੇ।
ਪਾਉਣ।
ਬਥੇਰੀਆਂ ਗੱਲਾਂ ਲੋਕ ਕਰਦੇ ਨੇ, ਸਲਾਹਾਂ ਬਹੁਤ ਦੇਣ ਵਾਲੇ ਨੇ। ਹਾਂਜੀ।